ਮੁਲਾਜ਼ਮ ਸਾਥੀਓ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਨੂੰ ਦੱਸਿਆ ਜਾਂਦਾ ਹੈ ਕਿ ਜਿਵੇਂ ਦੋ ਦਿਨਾਂ ਤੋਂ ਧਰਨਾ ਚੱਲ ਰਿਹਾ ਹੈ, ਸਵੇਰੇ ਸਾਢੇ ਦਸ ਵਜੇ ਤੋਂ ਸ਼ਾਮ ਦੇ ਛੁੱਟੀ ਵੇਲੇ ਤੱਕ ਦਾ, ਉਵੇਂ ਕੱਲ੍ਹ ਵੀ ਚੱਲਦਾ ਰਹੇਗਾ। ਇਹਦੇ 'ਚ ਅਪਡੇਟ ਇਹ ਹੈ ਕਿ ਵਾਈਸ ਚਾਂਸਲਰ ਸਾਹਿਬ ਨਾਲ ਵੀ ਮੁਲਾਕਾਤ ਹੋਈ ਹੈ ਅੱਜ। ਉਹਨਾਂ ਨੇ ਬਹੁਤ ਕੋਸ਼ਿਸ਼, ਕਹਿੰਦੇ ਮੈਂ ਕਰ ਰਿਹਾ ਗ੍ਰਾਂਟ ਲਈ ਤੇ ਹੋਰ ਵੀ ਪੈਸਿਆਂ ਦਾ ਇੰਤਜ਼ਾਮ ਕਰ ਰਿਹਾ, ਕਹਿੰਦੇ ਕਿ ਜਲਦੀ ਪਾ ਦਾਂਗੇ, ਪਰ ਇਹ ਧਰਨਾ ਜਿਹੜਾ ਇਸੇ ਤਰ੍ਹਾਂ ਜਦੋਂ ਤੱਕ ਸਾਡੀ ਸੈਲਰੀ ਨਹੀਂ ਪੈ ਜਾਂਦੀ ਉਦੋਂ ਤੱਕ ਜਾਰੀ ਰਹੇਗਾ। ਕੱਲ੍ਹ ਨੂੰ ਮੁਲਾਜ਼ਮਾਂ ਨੂੰ ਬੇਨਤੀ ਹੈ ਕਿ ਮਾੜੀ ਮੋਟੀ ਜੇ ਕੋਈ ਚੜ੍ਹੀ ਲੱਥੀ ਕਿਸੇ ਨੂੰ ਹੈਗੀ ਹੈ, ਲੱਗਦਾ ਤਨਖਾਹ ਦੀ ਲੋੜ ਹੈ, ਤਾਂ ਇੱਥੇ ਪਹੁੰਚਣਾ ਚਾਹੀਦਾ। ਜਿਹੜੇ ਮੁਲਾਜ਼ਮ ਸਵੇਰੇ ਡੇਢ ਦੋ ਸੌ ਆਏ ਸੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਨੂੰ ਫੇਰ ਬੇਨਤੀ ਹੈ ਕਿ ਕੱਲ੍ਹ ਨੂੰ ਸਾਢੇ ਦਸ ਵਜੇ ਗਿਆਰਾਂ ਵਜੇ ਤੱਕ ਇੱਥੇ ਹਰ ਹਾਲਤ 'ਚ ਪਹੁੰਚੋ। ਤੇ ਕੱਲ੍ਹ ਨੂੰ ਮੈਂ ਥੋੜ੍ਹਾ ਜਿਹਾ ਕੋਰਟ ਦੇ ਵਿੱਚ ਤਰੀਕ ਹੈ ਤੇ ਬਾਹਰ ਜਾਣਾ, ਤੇ ਜ਼ਰੂਰ ਇਸ ਧਰਨੇ 'ਚ ਪਹੁੰਚੋ। ਬਾਗੜੀਆ ਸਾਹਿਬ ਉਰੀ, ਅਮਰਜੀਤ ਜੀ, ਪਾਲਾ ਸਾਹਿਬ, ਸਾਰੇ ਜਣੇ ਇਸ ਧਰਨੇ ਦੇ ਵਿੱਚ ਮੌਜੂਦ ਰਹਿਣਗੇ। ਧੰਨਵਾਦ।